ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਦੀ ਮੀਟਿੰਗ ਖਤਮ ਹੋਈ ਹੈ ਤੇ CM ਮਾਨ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ SYL ਤੇ ਅਹਿਮ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ CM ਮਾਨ ਨੇ ਇਸ ਤੇ ਜੋ ਬਿਆਨ ਦਿੰਦੇ ਕਿਹਾ ਕਿ ਜੋ ਮੀਟਿੰਗ ਹੋਈ ਹੈ ਉਹ ਚੰਗੇ ਮਾਹੌਲ 'ਚ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ Punjab ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਦੱਸ ਦਈਏ ਕਿ CM ਮਾਨ ਵੱਲੋਂ ਜੋ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਨਹਿਰ ਨਹੀਂ ਬਣੇਗੀ ਤੇ ਉਹਨਾਂ ਇਹ ਕਿਹਾ ਕਿ ਜੇ ਚਨਾਬ ਤੋਂ ਪਾਣੀ ਮਿਲੇ ਆਪਾਂ ਤਾਂ ਹੀ ਅੱਗੇ ਦਿਆਂਗੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸਾਨੂੰ ਪਾਕਿਸਤਾਨ ਤੋਂ ਡਰਨਾ ਚਾਹੀਦਾ ਜਾਂ ਹਰਿਆਣਾ ਤੋਂ। ਉੱਥੇ ਹੀ ਦੱਸ ਦਈਏ ਕਿ ਅਗਲੀ ਜਿਹੜੀ ਮੀਟਿੰਗ ਹੋਵੇਗੀ ਉਹ 5 ਅਗਸਤ ਨੂੰ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ